Hoshiarpur ਦੇ ਪਿੰਡ ਬਿਛੋਹੀ ਵਿਖੇ ਸਾਬਕਾ ਸਰਪੰਚ ਜਸਵੰਤ ਸਿੰਘ ਅਤੇ ਮੌਜੂਦਾ ਪੰਚਾਇਤ ਮੈਂਬਰਾਂ ਵੱਲੋਂ ਬਿਜਲੀ ਮਹਿਕਮੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਮਾਮਲਾ ਪਿੰਡ ਬਿਛੋਹੀ 'ਚ ਤਿੰਨ ਦਿਨਾਂ ਤੋਂ ਬਿਜਲੀ ਨਾ ਆਉਣ ਤੇ ਪਿੰਡ ਵਾਸੀਆਂ ਨੇ ਦੁਖੀ ਹੋ ਕੇ ਬਿਜਲੀ ਮਹਿਕਮੇ ਖਿਲਾਫ ਮੁਰਦਾਬਾਦ ਦੇ ਨਾਅਰੇਬਾਜ਼ੀ ਕੀਤੀ ਅਤੇ jan punjabi news ਨੂੰ ਫੋਨ ਤੇ ਜਾਣਕਾਰੀ ਦਿੰਦਿਆਂ ਸੁਖਵਿੰਦਰ ਸਿੰਘ ਐਸਡੀਓ ਨੇ ਦੱਸਿਆ ਕਿ ਬਿਜਲੀ ਮੁਲਾਜ਼ਮ ਹੜਤਾਲ ਤੇ ਹਨ ਅਤੇ ਪੰਜ ਬਿਜਲੀ ਕਰਮਚਾਰੀ ਹਨ ਜੋ ਛੱਤੀ ਪਿੰਡਾਂ ਨੂੰ ਵੇਖਦੇ ਹਨ। ਐਸਡੀਓ ਨੇ ਇਹ ਗੱਲ ਕਹਿ ਕੇ ਆਪਣਾ ਪੱਲਾ ਝਾੜਿਆ।
ਕੀ ਨਾਮ ਆ ਆਪਣਾ?
ਰਸ਼ਪਾਲ ਕੌਰ, ਸਾਬਕਾ ਸਰਪੰਚ ਬਿਛੋਹੀ।
ਤੇ ਸਰਪੰਚ ਸਾਹਿਬ, ਜਿਸ ਤਰ੍ਹਾਂ ਬਿਜਲੀ ਦੀ ਜਿਹੜੀ ਸਮੱਸਿਆ ਜਿਹੜੀ ਹੈ, ਕਿੰਨੇ ਦਿਨਾਂ ਤੋਂ ਆ ਰਹੀ ਹੈ ਇੱਥੇ?
ਸਰ, ਪਰਸੋਂ ਜਦ ਹਨੇਰੀ ਚੱਲੀ, ਹਨੇਰੀ ਚੱਲਣ ਤੋਂ ਪਹਿਲਾਂ ਹੀ ਦੋ ਵਜੇ ਦੇ ਵਿੱਚ, ਦੋ ਵਜੇ ਤੋਂ ਬਾਅਦ ਯਾਨੀ ਕਿ ਬਿਜਲੀ ਕੱਟ ਹੋ ਗਈ। ਕੱਲ੍ਹ ਸ਼ਾਮੀ ਸਾਢੇ ਕੁ ਛੇ ਵਜੇ ਜਿਹੜੀ ਲਾਈਟ ਆਈ ਆ, ਫੇਰ ਵੀ ਲਾਈਟ ਆਉਣ ਤੋਂ ਬਾਅਦ ਦਸ ਮਿੰਟ ਲਾਈਟ ਆਉਂਦੀ, ਵੀਹ ਮਿੰਟ ਫੇਰ ਕੱਟ ਲੱਗਦਾ ਰਿਹਾ। ਅਤੇ ਪਾਣੀ ਦੀ ਸਮੱਸਿਆ ਇਹਦੇ ਨਾਲ ਬਹੁਤ ਜ਼ਿਆਦਾ ਹੋਈ ਆ। ਜਿੱਥੋਂ ਪਾਣੀ ਆਉਂਦਾ ਸਾਨੂੰ ਪਿੰਡ ਭੇੜੂਓ ਤੋਂ, ਉੱਥੇ ਕੱਲ੍ਹ ਸਾਰੀ ਰਾਤ ਨਹੀਂ ਲਾਈਟ ਆਈ। ਉੱਥੇ ਕੱਲ੍ਹ ਸਵੇਰੇ ਛੇ ਵਜੇ, ਛੇ ਸਾਢੇ ਵਜੇ, ਛੇ ਸਾਢੇ ਛੇ ਵਜੇ ਲਾਈਟ ਆਈ ਤਕਰੀਬਨ।
ਤੇ ਤੁਸੀਂ ਅਹ, ਬਿਜਲੀ ਦੇ ਜਿਹੜੇ ਉੱਚੇ ਅਧਿਕਾਰੀ ਆ, ਉਹਨਾਂ ਦੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਲਾਈਟ ਨਹੀਂ ਆ ਰਹੀ ਪਿੰਡ ਦੇ ਵਿੱਚ?
ਹਾਂਜੀ ਸਰ, ਮੇਰੇ ਹਸਬੈਂਡ ਸਰਦਾਰ ਜਸਵੰਤ ਸਿੰਘ ਇਹਨੇ ਫੋਨ ਕੀਤਾ ਐਕਸੀਅਨ ਸਾਹਿਬ ਨੂੰ, ਪਰ ਉਹ ਕਹਿੰਦੇ ਕੋਈ ਨਹੀਂ, ਅਸੀਂ ਅੱਧਾ ਘੰਟਾ ਜਿਹੜਾ ਵੇਟ ਕਰੋ, ਮੈਂ ਪੁੱਛ ਕੇ ਦੱਸਦਾ ਆ, ਕਿਉਂਕਿ ਸਾਡੇ ਜਿਹੜੇ ਮੁਲਾਜ਼ਮ ਆ ਉਹ ਸਾਰੇ ਹੜਤਾਲ 'ਤੇ ਬੈਠੇ ਹੋਏ ਆ। ਇਸ ਕਰਕੇ ਉਹਨਾਂ ਦਾ ਵੀ ਕੋਈ ਯਾਨੀ ਕਿ ਬਾਅਦ ਵਿੱਚ ਜਵਾਬ ਨਹੀਂ ਆਇਆ ਹੈ।
ਤੇ ਜਿਸ ਤਰ੍ਹਾਂ ਤੁਸੀਂ ਹੜਤਾਲ ਦੀ ਗੱਲ ਕੀਤੀ ਹੈ, ਜਿਹੜੇ ਅ, ਮੁਲਾਜ਼ਮ ਬੈਠੇ ਹੋਏ ਆ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਬਿਲਕੁਲ ਬੇਰੋਜ਼ਗਾਰ ਬੈਠੀ ਹੋਈ ਹੈ, ਕੀ ਕਹਿਣਾ ਚਾਹੋਗੇ ਤੁਸੀਂ ਉਹਦੇ ਬਾਰੇ?
ਸਰ, ਉਹਨਾਂ ਜੇ ਰੋਜ਼ਗਾਰ ਪ੍ਰਾਪਤ ਕਰਨਾ ਹੀ ਆ, ਜੇ ਮਿਲ ਗਿਆ ਆ ਤੇ ਆਪਣੀ ਜਿਹੜਾ ਕੰਮ ਆ ਉਹ ਪੂਰਾ ਯਾਨੀ ਕਿ ਇਮਾਨਦਾਰੀ ਨਾਲ ਕਰਨ, ਜਿਹੜੇ ਮਹਿਕਮੇ 'ਚ ਜਿਹੜੇ 'ਚ ਵੀ ਹੈਗੇ ਆ, ਤੇ ਤਾਂ ਹੀ ਸਰਕਾਰ ਨੂੰ ਵੀ ਫਾਇਦਾ ਹੋਊਗਾ ਵੀ ਉਹ ਕੰਮ ਕਰਨਗੇ ਤੇ ਉਹਨਾਂ ਨੂੰ ਵੀ ਤਾਂ ਹੀ ਫਾਇਦਾ ਹੋਏਗਾ ਨਾ।
ਤੇ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਜਿਹੜੇ ਵਿਧਾਇਕ ਆ ਜਿਹੜੇ ਇੱਥੇ ਦੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸਾਨੂੰ ਨਾ ਵਿਧਾਇਕ ਸਾਹਿਬ ਜਿਹੜੇ ਇਸ਼ਾਂਕ ਕੁਮਾਰ ਆ, ਡਾਕਟਰ ਰਾਜਕੁਮਾਰ, ਇਹਨਾਂ ਨਾਲ ਕੋਈ ਸਾਨੂੰ ਇਹਨਾਂ ਬਾਰ ਖਿਲਾਫ ਕੰਪਲੇਂਟ ਨਹੀਂ ਆ। ਸਰਕਾਰ ਵਧੀਆ, ਸਰਕਾਰ ਤਾਂ ਆਪਣਾ ਵਧੀਆ ਕੰਮ ਕਰ ਰਹੀ ਆ, ਪਰ ਜੋ ਵਰਕਰ ਅੱਗੇ ਉਹੀ ਜਿਹੜਾ ਨਹੀਂ ਕਰਦੇ ਹੈਗੇ ਆਪਣਾ ਕੰਮ ਇਮਾਨਦਾਰੀ ਨਾਲ ਕਹਿ ਲਵੋ ਨਾ, ਤੇ ਉਹਦੇ ਕਰਕੇ ਜਿਹੜੀ ਇਹ ਕਾਫੀ ਦਿੱਕਤ ਜਿਹੜੀ ਆ ਰਹੀ ਆ।
ਤੇ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੇ ਬਿਜਲੀ ਮਹਿਕਮੇ ਨੇ ਉਹਨਾਂ ਦੇ ਅ, ਸ਼ਿਕੰਜਾ ਕੱਸਣਾ ਚਾਹੀਦਾ ਕਿ ਨਹੀਂ ਕੱਸਣਾ ਚਾਹੀਦਾ?
ਹਾਂਜੀ ਸਰ, ਸਰਕਾਰ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਿ ਪਿੰਡ ਵਾਸੀ ਜਿਹੜੇ ਆ ਬਿਜਲੀ ਤੋਂ ਬਹੁਤ ਪਰੇਸ਼ਾਨ ਆ, ਬਿਜਲੀ ਮਹਿਕਮੇ ਤੋਂ, ਇਹਨਾਂ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਜਿਹੜੀ ਹੁਣ ਕੀਤੀ ਜਾਵੇ।
ਮੇਰਾ ਨਾਮ ਜਸਵੰਤ ਸਿੰਘ ਜੀ, ਸਾਬਕਾ ਸਰਪੰਚ ਬਿਛੋਹੀ।
ਅਹ ਸਰ, ਕੀ ਮਾਮਲਾ ਜਿਹੜਾ ਅੱਜ ਪਿੰਡ ਵਾਸੀ ਜਿਹੜਾ ਪੂਰਾ ਅਹ, ਰੋਡ ਅਹ, ਧਰਨਾ ਪ੍ਰਦਰਸ਼ਨ ਕਰ ਰਿਹਾ ਜਿਹੜਾ ਪ-
ਧਰਨੇ ਪ੍ਰਦਰਸ਼ਨ ਦਾ ਕਾਰਨ ਇਹ ਹੈ ਜੀ ਕਿ ਅੱਜ ਘੱਟੋ ਘੱਟ ਵੀ ਤਿੰਨ ਦਿਨ ਤੋਂ ਉੱਪਰ ਸਮਾਂ ਹੋ ਗਿਆ ਆ ਕਿ ਪਿੰਡ ਵਿੱਚ ਬਿਜਲੀ ਦਾ ਬਹੁਤ ਮਾੜਾ ਹਾਲ ਹੈ। ਬਿਜਲੀ ਦਾ ਮਾੜਾ ਹਾਲ ਹੋਣ ਕਰਕੇ ਪਿੰਡ ਵਿੱਚ ਪਾਣੀ ਦਾ ਬਹੁਤ ਹੀ ਮੰਦਾ ਹਾਲ ਹੈ। ਪਾਣੀ ਇਸ ਕਰਕੇ ਨਹੀਂ ਆ ਰਿਹਾ ਕਿ ਮਹਿਕਮਾ ਬਿਜਲੀ ਜਿਹੜਾ ਆ, ਉਹਦਾ ਪ੍ਰੋਪਰ ਪ੍ਰਬੰਧ ਸਮੇਂ-ਸਮੇਂ ਸਿਰ ਬਿਜਲੀ ਜਿਹੜੀ ਨਹੀਂ ਛੱਡ ਰਿਹਾ। ਅਸੀਂ ਐਕਸ਼ਨ ਸਾਹਿਬ ਦੇ ਨਾਲ ਕੱਲ ਘੱਟੋ ਘੱਟ ਵੀ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਤੱਕ ਤਿੰਨ ਵਾਰ ਲਿੰਕ ਕੀਤਾ। ਉਹ ਕਹਿੰਦੇ ਵੀ ਅੱਧੇ ਘੰਟੇ ਤੱਕ ਹੋ ਜਾਊਗੀ, ਅੱਧੇ ਘੰਟੇ ਤੱਕ ਆ ਜਾਊਗੀ। ਮੈਂ ਐਸਡੀਓ ਸਾਹਿਬ ਨੂੰ ਕਹਿੰਦਾ ਆ, ਮੈਂ ਪੁੱਛਦਾ ਆ, ਪਰ ਸ਼ਾਮ ਤੱਕ ਕੋਈ ਵੀ ਪ੍ਰਬੰਧ ਨਹੀਂ ਹੋਇਆ। ਔਰ ਜਿੱਥੋਂ ਸਾਡੀ ਸਕੀਮ ਦਾ ਪਾਣੀ ਆਉਂਦਾ ਪਿੰਡ ਨੂੰ, ਪਿੰਡ ਬਿਛੋਹੀ 'ਚ ਤਾਂ ਪਰਸੋਂ ਤੋਂ ਲੈ ਕੇ ਕੱਲ ਸ਼ਾਮ ਸਾਢੇ ਘੱਟੋ ਘੱਟ ਵੀ ਤੀਹ ਘੰਟਿਆਂ ਬਾਅਦ ਬਿਜਲੀ ਆਈ ਆ, ਪਰ ਜਿਹੜਾ ਪਿੰਡ ਭੇੜੂਆ ਤੋਂ ਸਾਡੇ ਸਕੀਮ ਨੂੰ ਪਾਣੀ ਆਉਂਦਾ ਆ, ਉੱਥੇ ਕੱਲ ਰਾਤ ਵੀ ਪਾਣੀ ਨਹੀਂ ਹੋਇਆ। ਘੱਟੋ ਘੱਟ ਉੱਥੇ ਅਠਤਾਲੀ ਘੰਟਿਆਂ ਬਾਅਦ ਜਿਹੜੀ ਬਿਜਲੀ ਆਈ ਆ। ਮੈਂ ਇਹ ਦ- ਇਹ ਦੱਸਣਾ ਚਾਹੁੰਦਾ ਆ ਕਿ ਅਠਤਾਲੀ ਘੰਟਿਆਂ ਬਾਅਦ ਜਿੱਥੇ ਬਿਜਲੀ ਆਊਗੀ ਤੇ ਉੱਥੇ ਪਾਣੀ ਦਾ ਕੀ ਹਾਲ ਹੋਊਗਾ?
ਤੇ ਸਰ, ਤੁਸੀਂ ਜਿਹੜੇ ਬਿਜਲੀ ਦੇ ਉੱਚ ਅਧਿਕਾਰੀ ਆ, ਉਹਨਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਬਿਜਲੀ ਦੇ ਉੱਚ ਅਧਿਕਾਰੀ ਐਕਸ਼ਨ ਬਿਨੈਦੀਪ ਸਿੰਘ chabbewal, ਉਹਨਾਂ ਨਾਲ ਕੱਲ ਸੰਪਰਕ ਕੀਤਾ ਸੀਗਾ, ਪਰ ਉਹ ਕਹਿੰਦੇ ਆ ਜੀ ਮੈਂ ਕਹਿੰਦਾ ਆ, ਮੈਂ ਐਸਡੀਓ ਸਾਹਿਬ ਨੂੰ ਕਹਿੰਦਾ ਆ, ਮੈਂ ਪੁੱਛਦਾ ਆ, ਪਰ ਕੋਈ ਪ੍ਰੋਪਰ ਪ੍ਰਬੰਧ ਨਹੀਂ ਹੋਇਆ। ਅੱਜ ਸਵੇਰ ਦਾ ਵੀ ਕਹਿਣ ਦੇ ਬਾਵਜੂਦ ਵੀ ਵੀਹ ਮਿੰਟ, ਦਸ ਮਿੰਟ, ਵੀਹ ਮਿੰਟ, ਦਸ ਮਿੰਟ, ਦਸ ਮਿੰਟ ਬੱਤੀ ਆਉਂਦੀ ਆ, ਵੀਹ ਮਿੰਟ ਕੱਟ ਲੱਗਾ ਰਹਿੰਦਾ ਆ। ਉਹ ਕੱਟ ਲੱਗਣ ਕਰਕੇ ਬਾਰ-ਬਾਰ ਜਿਹੜਾ ਬਿਜਲੀ ਦਾ ਜਿਹੜਾ ਅ, ਮੋਟਰ ਆ ਸਾਡੀ, ਉਹ ਪਾਣੀ ਜਿਹੜਾ ਨਹੀਂ ਦੇ ਪਾ ਰਹੀ।
ਤੇ ਸਰ, ਬਿਜਲੀ ਦੇ ਅਹ, ਜਿਹੜੇ ਉੱਚ ਅਧਿਕਾਰੀ ਆ, ਉਹਨਾਂ ਨੇ ਕੀ ਭਰੋਸਾ ਦਵਾਇਆ ਤੁਹਾਨੂੰ, ਬਿਜਲੀ ਪਿੰਡ ਦੇ ਵਿੱਚ ਆਊਗੀ ਜਾਂ ਫਿਰ ਅ, ਇਸ ਤਰ੍ਹਾਂ ਹੀ ਕੱਟ ਲੱਗੇ ਰਹਿਣਗੇ?
ਭਰੋਸਾ ਉਹਨੇ ਇਹ ਦਵਾਇਆ ਸੀ ਕਿ ਮੈਂ ਐਸਡੀਓ ਸਾਹਿਬ ਨੂੰ ਕਹਿੰਦਾ ਆ ਕਿ ਤੁਹਾਡੀ ਬੱਤੀ ਨਹੀਂ ਜਾਊਗੀ, ਪਰ ਕੱਲ ਦੇ ਕਹਿਣ ਤੋਂ ਬਾਵਜੂਦ ਵੀ ਅੱਜ ਵੀ ਘੱਟੋ ਘੱਟ ਦੋ ਦੋ ਘੰਟੇ ਕੱਟ ਲੱਗੇ ਆ। ਸਾ ਛੇ ਵਜੇ ਲਾਈਟ ਆਈ ਆ ਜੀ, ਸਾਢੇ ਨੌ ਕੱਟ ਲੱਗ ਗਿਆ, ਸਾਢੇ ਨੌ ਲਾਈਟ ਆਈ ਆ, ਸਾਢੇ ਬਾਰਾਂ ਫੇਰ ਕੱਟ ਲੱਗ ਗਿਆ, ਸਾਢੇ ਬਾਰਾਂ ਤੋਂ ਲਾ ਕੇ ਫੇਰ ਕੱਟ ਲੱਗਾ ਹੋਇਆ।
ਤੇ ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੇ ਹੁਣ ਵੱਡੇ ਵੱਡੇ ਜਿਹੜੇ ਵਾਅਦੇ ਕਰਦੀ ਆ ਤੇ ਅ, ਜਿਹੜੇ ਲਗਾਤਾਰ ਜਿਹੜੇ ਕੱਟ ਬਿਜਲੀ ਦੇ ਲੱਗ ਰਹੇ ਆ, ਕੀ ਕਹਿਣਾ ਚਾਹੋਗੇ ਸਰਕਾਰ ਬਾਰੇ?
ਕੱਟ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਜੀ। ਜਿਹੜੇ ਇਹਨਾਂ ਨੇ ਮੋਹਰੇ ਇਹਨਾਂ ਦੇ ਵਰਕਰ ਹੈ, ਮ- ਸਰਕਾਰੀ ਮੁਲਾਜ਼ਮ ਆ ਨਾ, ਇਹ ਜਿਹੜੇ ਧਰਨਿਆਂ ਤੇ ਬਹਿੰਦੇ ਆ, ਇਹਨਾਂ ਨੂੰ ਰੋਟੀ ਨੂੰ ਵੀ ਸਾਰਾ ਕੁਝ ਮਿਲਦਾ ਆ, ਫੇਰ ਵੀ ਆਪਣੀਆਂ ਮੰਗਾਂ ਰੱਖਦੇ ਆ। ਮੈਂ ਤਾਂ ਬੇਨਤੀ ਇਹ ਕਰੂੰਗਾ, ਜੇ ਕਿਸੇ ਨੇ ਆਪਣਾ ਪ੍ਰੋਟੈਸਟ ਕਰਨਾ ਵੀ ਆ, ਜੇ ਸਰਕਾਰ ਦਾ ਕੋਈ ਮੰਗਾਂ ਦਾ ਵਿਰੋਧ ਕਰਨਾ ਆ, ਤਾਂ ਉਹ ਇਹ ਥੋੜ੍ਹਾ ਵੀ ਹੁਣ ਗਰਮੀਆਂ 'ਚ ਬੱਤੀ ਦੀ ਜ਼ਰੂਰਤ ਹੋਵੇ ਤੇ ਧਰਨਾ ਲਾ ਕੇ ਬਹਿ ਜਾਣ। ਧਰਨਾ ਲਾ ਕੇ ਬੈਠ ਗਏ ਤਾਂ ਲੋਕਾਂ ਨੂੰ ਬਿਜਲੀ ਕੌਣ ਦਊਗਾ? ਕੋਈ ਫਾਲਟ ਪੈ ਗਿਆ, ਠੀਕ ਕੌਣ ਕਰੂਗਾ? ਮੈਂ ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਇਹ ਜਿਹੜੀ ਸ- ਸਾਡੀ ਸਰਕਾਰ ਹੈਗੀ ਆ, ਸਾਨੂੰ ਸਰਕਾਰ ਵਧੀਆ, ਪਿੰਡਾਂ ਦਾ ਵਿਕਾਸ ਇੰਨਾ ਵਧੀਆ ਹੋ ਰਿਹਾ ਆ ਕਿ ਹੁਣ ਇਹ ਜਿਹੜੇ ਮੁਲਾਜ਼ਮ ਹੈਗੇ ਆ, ਇਹ ਦਫ਼ਤਰਾਂ 'ਚ ਬੈਠੇ ਆ, ਕੋਈ ਕੰਮ ਨਹੀਂ ਕਰ ਰਹੇ। ਇਹਨਾਂ ਤੇ ਸਕੰਜਾ ਕੱਸਿਆ ਜਾਵੇ।
ਸਕੰਜਾ ਕੱਸਿਆ ਜਾਵੇ, ਜਿਹੜੇ ਕੰਮ ਨਹੀਂ ਕਰਦੇ ਇਹਨਾਂ ਨੂੰ ਆਊਟ ਕੀਤਾ ਜਾਵੇ ਤਾਂ ਨਵੇਂ ਬੰਦੇ ਭਰਤੀ ਕੀਤੇ ਜਾਣ, ਤਾਂ ਜੋ ਨਵੇਂ ਮੁੰਡਿਆਂ ਨੂੰ ਮੌਕਾ ਮਿਲੇ ਤਾਂ ਔਰ ਉਹ ਲ- ਜਨਤਾ ਦੀ ਸੇਵਾ ਕਰਨ।
ਸੁਰਜੀਤ ਕੌਰ।
ਅੱਛਾ ਮੈਡਮ, ਜਿਹੜੀ ਬਿਜਲੀ ਬਿਛੋਹੀ ਪਿੰਡ ਦੇ ਵਿੱਚ ਨਹੀਂ ਆ ਰਹੀ, ਕਿੰਨੇ ਦਿਨਾਂ ਤੋਂ ਨਹੀਂ ਆ ਰਹੀ?
ਅੱਜ ਤਿੰਨ ਦਿਨ ਹੋ ਗਏ ਜੀ, ਬਿਜਲੀ ਬਿਲਕੁਲ ਨਹੀਂ ਆ ਰਹੀ। ਜੇ ਅੱਜ ਆਈ ਆਈ ਆ ਤਾਂ ਉਹ ਦਸ ਮਿੰਟ ਲਈ ਆਂਦੀ ਆ, ਫੇਰ ਕੱਟ ਲਾ ਲੈਂਦੇ ਆ ਉਹ। ਬਿਜਲੀ ਦੀ ਪ੍ਰੋਬਲਮ ਕਰਕੇ ਸਾਡੇ ਪਾਣੀ ਤਿੰਨ ਦਿਨ ਹੋ ਗਏ ਨਹੀਂ ਆਇਆ ਹੈਗਾ ਆ। ਤੁਸੀਂ ਦੇਖ ਲਓ ਪਾਣੀ ਦੀ ਕਿੰਨੀ ਦਿੱਕਤ ਹੈਗੀ ਆ। ਜਿਨ੍ਹਾਂ ਦੇ ਕਿਸੇ ਦੇ ਘਰ ਸਮਰਸੀਬਲ ਆ, ਇੱਕ ਇੱਕ ਦੋ ਦੋ ਬਾਲਟੀਆਂ ਲਿਆ ਕੇ ਉੱਥੋਂ ਆਪਣਾ ਟਾਈਮ ਪਾਸ ਕਰ ਰਹੇ ਆ। ਬੱਚੇ ਸਕੂਲ ਜਾਣ ਤੋਂ ਵੀ ਬਹੁਤ ਦਿੱਕਤ ਆ ਰਹੀ ਆ ਉਹਨਾਂ ਨੂੰ। ਜੇ ਬੱਚੇ ਸਕੂਲ ਤੋਂ ਆ ਵੀ ਜਾਂਦੇ, ਬਿਜਲੀ ਨਹੀਂ ਹੁੰਦੀ, ਉਹਨਾਂ ਨੇ ਕਿੱਦਾਂ ਆਪਣਾ ਟਾਈਮ ਪਾਸ ਕਰਨਾ, ਕਿੱਦਾਂ ਸਕੂਲ ਦਾ ਕੰਮ ਕਰਨਾ ਹੈਗਾ ਆ। ਬਿਜਲੀ ਮਹਿਕਮਾ ਮੁਰਦਾਬਾਦ, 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 ਐਕਸੀਅਨ ਬਿਨੇਪਾਲ ਸਿੰਘ ਮੁਰਦਾਬਾਦ।
ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ
ਬਿਜਲੀ ਮਹਿਕਮਾ ਮੁਰਦਾਬਾਦ, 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 ਬਿਜਲੀ ਮਹਿਕਮਾ
ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।